ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਸ਼ਾਨ ਪੰਜਾਬ ਕਲਾਸਿਸ ਦੇ YouTube channel ਤੇ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ Punjab Police ਕਾਂਸਟੇਬਲ ਵਾਸਤੇ ਜਾਂ ਪੰਜਾਬ ਪੁਲਿਸ ਦੀਆਂ ਜਿੰਨੀਆਂ ਵੀ ਭਰਤੀਆਂ, ਉਹਨਾਂ ਵਾਸਤੇ ਇੱਕ ਸੀਰੀਜ਼ ਚਲਾ ਰੱਖੀ ਹੈ ਜਿਸ ਦਾ ਨਾਮ ਸੀਗਾ ਪੋਲੀਟੀਕਲ, ਠੀਕ ਹੈ। ਉਸੇ ਸੀਰੀਜ਼ ਨੂੰ ਕੰਟੀਨਿਊ ਕਰਦੇ ਹੋਏ ਸਾਥੀਓ, ਅੱਜ ਆਪਣੀ ਦੂਜੀ ਕਲਾਸ ਹੈ। ਦੂਜੀ ਕਲਾਸ ਦੇ ਵਿੱਚ ਅਸੀਂ ਪੜਾਂਗੇ ਭਾਗ ਨੰਬਰ ਦੋ ਸੰਵਿਧਾਨ ਦੇ ਵਿੱਚ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਜੇ ਭਾਗਾਂ ਦੀ ਗੱਲ ਕਰਦੇ ਹਾਂ ਤਾਂ ਕਿੰਨੇ ਭਾਗ ਆ ਟੋਟਲ? ਟੋਟਲ ਭਾਗ ਆ ਬਾਈ। ਕਿੰਨੇ ਭਾਗ ਆ ਟੋਟਲ? ਬਾਈ ਭਾਗ ਆ। ਬਾਈ ਚੋਂ ਪਹਿਲਾ ਭਾਗ ਮੈਂ ਤੁਹਾਨੂੰ ਦੱਸਤਾ ਸੀਗਾ। ਅੱਜ ਦੀ ਕਲਾਸ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਸਾਥੀਓ ਸੰਵਿਧਾਨ ਦੇ, ਭਾਰਤ ਦੇ ਸੰਵਿਧਾਨ ਦਾ ਭਾਗ ਨੰਬਰ ਦੋ। ਸਾਰਿਆਂ ਨਾਲ ਕਾਮਨ ਜਿਹਾ ਕੁਐਸਚਨ ਆ ਪੁੱਛਿਆ ਜਾਂਦਾ ਹੈ ਵੀ ਭਾਗ ਨੰਬਰ ਦੋ ਹੈ ਕਿਸ ਨਾਲ ਸੰਬੰਧਿਤ ਹੈ? ਤਾਂ ਭਾਗ ਨੰਬਰ ਦੋ ਸਾਥੀਓ ਕਿਸ ਨਾਲ ਸੰਬੰਧਿਤ ਹੈ? ਨਾਗਰਿਕਤਾ ਨਾਲ ਸੰਬੰਧਿਤ ਹੈ। ਕਿਸ ਨਾਲ ਸੰਬੰਧਿਤ ਹੈ ਭਾਗ ਨੰਬਰ ਦੋ? ਭਾਗ ਨੰਬਰ ਦੋ ਨਾਗਰਿਕਤਾ ਦੇ ਨਾਲ ਸੰਬੰਧਿਤ ਹੈ। ਹੁਣ ਆਪਾਂ ਗੱਲ ਕਰਦੇ ਹਾਂ ਭਾਗ ਦੇ ਵਿੱਚ ਦੇ ਕੀ ਰੱਖਿਆ। ਭਾਰਤੀ ਸੰਵਿਧਾਨ ਦੇ ਭਾਗ ਦੋ ਵਿੱਚ ਨਾਗਰਿਕਤਾ ਨਾਲ ਸੰਬੰਧ ਵਿਵਸਥਾਵਾਂ ਹਨ, ਇਹ ਭਾਗ ਦੱਸਦਾ ਹੈ। ਇਹ ਭਾਗ ਨੰਬਰ ਦੋ ਕਾਹਦੇ ਨਾਲ ਸੰਬੰਧਿਤ ਹੈ? ਭਾਗ ਨੰਬਰ ਦੋ ਨਾਗਰਿਕਤਾ ਨਾਲ ਸੰਬੰਧਿਤ ਹੈ। ਅੱਛਾ, ਨਾਗਰਿਕਤਾ ਨਾਲ ਸੰਬੰਧਿਤ ਹੈ। ਦੂਜੀ ਗੱਲ ਆ ਆਉਂਦੀ ਆ ਵੀ ਭਾਗ ਨੰਬਰ ਦੋ ਦੇ ਵਿੱਚ ਆਰਟੀਕਲ ਕਿੰਨੇ ਆ? ਤਾਂ ਆਰਟੀਕਲ ਕਿੰਨੇ ਹੋ ਜਾਣਗੇ? ਪੰਜ ਤੋਂ ਲੈ ਕੇ ਗਿਆਰਾਂ ਤੱਕ ਆਰਟੀਕਲ ਸਾਰੇ ਦੇ ਸਾਰੇ ਭਾਗ ਨੰਬਰ ਦੋ ਦੇ ਵਿੱਚ ਆਉਂਦੇ ਆ। ਤਾਂ ਪੰਜ ਤੋਂ ਗਿਆਰਾਂ ਤੱਕ ਕਿੰਨੇ ਆਰਟੀਕਲ ਹੋ ਗਏ? ਪੰਜ ਤੋਂ ਲੈ ਕੇ ਗਿਆਰਾਂ ਤੱਕ ਭਾਗ ਨੰਬਰ ਦੋ ਦੇ ਵਿੱਚ ਆਉਂਦੇ ਆ। ਭਾਗ ਨੰਬਰ ਇੱਕ ਦੇ ਵਿੱਚ ਇੱਕ ਤੋਂ ਲੈ ਕੇ ਚਾਰ ਤੱਕ ਆਉਂਦੇ ਸੀਗੇ, ਫਿਰ ਦੋ ਨੰਬਰ ਦੇ ਵਿੱਚ ਇੱਕ ਪੰਜ ਤੋਂ ਲੈ ਕੇ ਤੇ ਗਿਆਰਾਂ ਤੱਕ ਆਉਂਦੇ ਆ, ਠੀਕ ਹੈ। ਪਹਿਲੇ ਭਾਗ ਯਾਨੀ ਭਾਗ ਨੰਬਰ ਦੋ ਦੇ ਵਿੱਚ ਦਾ ਜਿਹੜਾ ਪਹਿਲਾ ਆਰਟੀਕਲ ਹੈ, ਆਰਟੀਕਲ ਨੰਬਰ ਪੰਜ, ਉਹ ਕੀ ਕਹਿੰਦਾ ਹੈ? ਸੰਵਿਧਾਨ ਦੇ ਸ਼ੁਰੂ ਹੋਣ ਤੇ ਨਾਗਰਿਕਤਾ, ਸੰਵਿਧਾਨ ਦੇ ਸ਼ੁਰੂ ਹੋਣ ਤੇ ਨਾਗਰਿਕਤਾ ਇਸ ਵਿਸ਼ੇਸ਼ ਅਨੁਛੇਦ ਦੇ ਤਹਿਤ ਨਾਗਰਿਕਤਾ ਉਸ ਵਿਅਕਤੀ ਨੂੰ ਦਿੱਤੀ ਜਾਵੇਗੀ ਜੋ ਭਾਰਤ ਖੇਤਰ ਵਿੱਚ ਵਸਿਆ। ਹੁਣ ਜਿਵੇਂ ਸੰਵਿਧਾਨ ਆਪਣਾ ਕਦੋਂ ਲਾਗੂ ਹੋਇਆ? ਸਾਰਿਆਂ ਨੂੰ ਪਤਾ ਵੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਲਾਗੂ ਹੋਇਆ ਸੀਗਾ। ਤਾਂ ਉੱਨੀ ਸੌ ਪੰਜਾਹ ਦੇ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਭਾਰਤ ਦੇ ਵਿੱਚ ਸੀ ਜਾਂ ਉਸ ਤਰੀਕ ਤੱਕ ਭਾਰਤ ਦੇ ਵਿੱਚ ਸੀ, ਉਹਨਾਂ ਸਾਰਿਆਂ ਨੂੰ ਕੀ ਕਰ ਦਿੱਤਾ ਗਿਆ ਸੀਗਾ? ਉਹਨਾਂ ਸਾਰਿਆਂ ਨੂੰ ਭਾਰਤ ਦੀ ਨਾਗਰਿਕਤਾ ਦੇ ਦਿੱਤੀ ਗਈ ਸੀਗੀ। ਆਰਟੀਕਲ ਨੰਬਰ ਪੰਜ ਕੌਣ ਕਹਿੰਦਾ ਹੈ? ਆਰਟੀਕਲ ਨੰਬਰ ਪੰਜ ਇਹ ਗੱਲ ਕਹਿੰਦਾ ਹੈ। ਆਰਟੀਕਲ ਨੰਬਰ ਛੇ, ਛੇ ਆਰਟੀਕਲ ਪਾਕਿਸਤਾਨ ਤੋਂ ਭਾਰਤ ਆਏ ਕੁਝ ਲੋਕਾਂ ਦੇ ਨਾਗਰਿਕਤਾ ਜਾਂ ਅਧਿਕਾਰਾਂ ਬਾਰੇ ਗੱਲ ਕਰਦੀ ਹੈ। ਆਰਟੀਕਲ ਨੰਬਰ ਛੇ ਕੀ ਕਹਿੰਦਾ ਹੈ? ਆਰਟੀਕਲ ਛੇ ਦੇ ਅਨੁਸਾਰ ਇਹ ਲੋਕ ਭਾਰਤ ਦੇ ਨਾਗਰਿਕ ਹਨ ਜਿਨ੍ਹਾਂ ਦੇ ਮਾਤਾ ਪਿਤਾ ਜਾਂ ਦਾਦਾ ਦਾਦੀ ਭਾਰਤ ਵਿੱਚ ਪੈਦਾ ਹੋਏ ਹਨ। ਯਾਨੀ ਮਾਤਾ ਪਿਤਾ ਜਾਂ ਦਾਦਾ ਦਾਦੀ ਦੋਨਾਂ ਚੋਂ ਇੱਕ ਕਿੱਥੇ ਹੋਣਾ ਚਾਹੀਦਾ? ਭਾਰਤ ਦੇ ਵਿੱਚ ਪੈਦਾ ਹੋਣਾ ਚਾਹੀਦਾ। ਉਹ ਆਰਟੀਕਲ ਨੰਬਰ ਛੇ ਦੇ, ਜੋ ਉੱਨੀ ਜੁਲਾਈ ਉੱਨੀ ਸੌ ਅਠਤਾਲੀ ਤੋਂ ਪਹਿਲਾਂ ਭਾਰਤ ਵਿੱਚ ਆਏ ਸਨ ਅਤੇ ਉਦੋਂ ਤੋਂ ਭਾਰਤ ਦੇ ਕਿਸੇ ਵੀ ਹਿੱਸੇ ਵਿੱਚ ਰਹਿ ਰਹੇ ਹਨ, ਯਾਨੀ ਪੂਰੇ ਭਾਰਤ ਏਰੀਏ ਦੇ ਵਿੱਚ ਰਹਿ ਰਹੇ ਆ ਜਾਂ ਉੱਨੀ ਜੁਲਾਈ ਉੱਨੀ ਸੌ ਅਠਤਾਲੀ ਤੋਂ ਪਹਿਲਾਂ ਭਾਰਤ ਦੇ ਵਿੱਚ ਰਹਿ ਰਹੇ ਆ। ਜਾਂ ਤੀਜੀ ਸ਼ਰਤ ਇਹਨਾਂ ਦੀ ਇਹ ਆ ਵੀ ਉਹਨਾਂ ਦੇ ਦਾਦਾ ਦਾਦੀ ਜਾਂ ਮਾਤਾ ਪਿਤਾ ਦੋਵਾਂ ਚੋਂ ਕੋਈ ਇੱਕ ਭਾਰਤ ਵਿੱਚ ਰਹਿੰਦੇ ਹੋਣ ਤਾਂ ਉਹਨਾਂ ਨੂੰ ਭਾਰਤ ਦੀ ਨਾਗਰਿਕਤਾ ਮਿਲ ਸਕਦੀ ਹੈ। ਜਿਹੜੇ ਉੱਨੀ ਜੁਲਾਈ ਉੱਨੀ ਸੌ ਅਠਤਾਲੀ ਤੋਂ ਬਾਅਦ ਭਾਰਤ ਵਿੱਚ ਬਾਅਦ ਆਏ ਸਨ ਅਤੇ ਭਾਰਤੀ ਸੰਵਿਧਾਨ ਲਾਗੂ ਹੋਣ ਤੋਂ ਪਹਿਲਾਂ ਕਿਸੇ ਵੀ ਭਾਰਤੀ ਅਧਿਕਾਰਾਂ ਨੇ ਉਹਨਾਂ ਨੂੰ ਭਾਰਤ ਦਾ ਨਾਗਰਿਕ ਐਲਾਨਿਆ ਸੀ। ਸਿਟੀਜ਼ਨਸ਼ਿਪ ਐਕਟ ਉੱਨੀ ਸੌ ਪਚਪਨ ਦੀ ਧਾਰਾ ਛੇ ਦੇ ਇੱਕ ਦੇ ਤਹਿਤ ਭਾਰਤ ਦੇ ਨਾਗਰਿਕ ਵਜੋਂ ਅਰਜ਼ੀ ਦੇਣ ਦੀ ਔਨਲਾਈਨ ਸੇਵਾ ਵੀ ਉਪਲਬਧ ਹੈ। ਯਾਨੀ ਉੱਨੀ ਸੌ ਪਚਪਨ ਦੀ ਜਿਹੜੀ ਧਾਰਾ ਨਾ, ਇਸ ਆਰਟੀਕਲ ਨੰਬਰ ਛੇ ਦੇ ਵਿੱਚ ਆਹ ਦੱਸਿਆ ਗਿਆ ਵੀ ਆਪਾਂ ਨਾਗਰਿਕ ਕਿਵੇਂ ਰਹਿ ਕਿਵੇਂ ਸਕਦੇ ਹਾਂ। ਸਿਟੀਜ਼ਨ ਐਕਟ ਦੀ ਧਾਰਾ ਛੇ ਏ ਵਿੱਚ ਅਸਾਮ ਸਮਝੌਤੇ ਦੇ ਤਹਿਤ ਆਉਣ ਵਾਲੇ ਲੋਕਾਂ ਦੀ ਨਾਗਰਿਕਤਾ ਨਾਲ ਸੰਬੰਧਿਤ ਵਿਵਸਥਾਵਾਂ ਸ਼ਾਮਿਲ ਹਨ ਅਤੇ ਵਿਵਸਥਾਵਾਂ ਉੱਨੀ ਸੌ ਇਕਹੱਤਰ। ਇਹ ਵਿਵਸਥਾਵਾਂ ਕਦੋਂ ਸੀਗੀਆਂ? ਉੱਨੀ ਸੌ ਇਕਹੱਤਰ। ਉੱਨੀ ਸੌ ਇਕਹੱਤਰ ਦੇ ਵਿੱਚ ਵੀ ਸਾਥੀਓ ਕੁਝ ਤੁਹਾਨੂੰ ਪਤਾ ਵੀ ਬੰਗਲਾਦੇਸ਼ ਤੋਂ ਕੁਝ ਪ੍ਰਵਾਸੀ ਆਏ ਸੀ। ਬੰਗਲਾਦੇਸ਼ ਮੁਕਤੀ ਯੁੱਧ ਤੋਂ ਪਹਿਲਾਂ ਹੋਏ ਵੱਡੇ ਪੱਧਰ 'ਤੇ ਪ੍ਰਵਾਸ ਨਾਲ ਸੰਬੰਧਿਤ ਹੈ। ਯਾਨੀ ਜਦੋਂ ਜਦੋਂ ਪ੍ਰਵਾਸ ਜਦੋਂ ਜਦੋਂ ਕੋਈ ਨਾ ਕੋਈ ਪ੍ਰਵਾਸੀ ਜਾਂ ਕੋਈ ਨਾ ਕੋਈ ਯੁੱਧ ਹੁੰਦਾ ਤਾਂ ਜਾਂ ਪਾਕਿਸਤਾਨ ਤੋਂ ਜਾਂ ਭਾਰਤ ਇੱਧਰੋਂ ਬੰਗਲਾਦੇਸ਼ ਤੋਂ ਭਾਰਤ ਦੇ ਵਿੱਚ ਆ ਕੇ ਲੋਕ ਰਹਿੰਦੇ ਆ, ਤਾਂ ਉਹਨਾਂ ਦੇ ਬਾਰੇ ਦੱਸਿਆ ਗਿਆ। ਜਦੋਂ ਵੀ ਕੋਈ ਐਵੇਂ ਦਾ ਕੋਈ ਹੁੰਦਾ ਸਿਸਟਮ ਹੁੰਦਾ, ਉਦੋਂ ਹੀ ਕੋਈ ਨਾ ਕੋਈ ਮਤਲਬ ਕਿ ਸੰਵਿਧਾਨ ਦੇ ਵਿੱਚ ਸੰਸ਼ੋਧਨ ਕਰ ਦਿੱਤਾ ਜਾਂਦਾ। ਹੁਣ ਆਰਟੀਕਲ ਨੰਬਰ ਸੱਤ ਦੀ ਗੱਲ ਦੇ ਤਹਿਤ ਪਾਕਿਸਤਾਨ ਜਾਣ ਵਾਲੇ ਕੁਝ ਪ੍ਰਵਾਸੀਆਂ ਦੀ ਨਾਗਰਿਕਤਾ ਜਾਂ ਅਧਿਕਾਰਾਂ ਦਾ ਫੈਸਲਾ ਕੀਤਾ ਗਿਆ। ਸੱਤ ਬਾਰੇ ਕੀ ਕਿਹਾ? ਜਿਹੜੇ ਲੋਕ ਇੱਕ ਮਾਰਚ ਉੱਨੀ ਸੌ ਸੰਤਾਲੀ ਤੋਂ ਬਾਅਦ ਭਾਰਤ ਤੋਂ ਪਾਕਿਸਤਾਨ ਚਲੇ ਗਏ ਸੀ, ਯਾਨੀ ਇੱਕ ਮਾਰਚ ਇੱਕ ਮਾਰਚ ਇੱਕ ਮਾਰਚ ਉੱਨੀ ਸੌ ਸੰਤਾਲੀ ਤੋਂ ਬਾਅਦ ਪਾਕਿਸਤਾਨ ਚਲੇ ਗਏ ਸਨ ਪਾਕਿਸਤਾਨ ਚਲੇ ਗਏ ਸਨ ਅਤੇ ਬਾਅਦ ਵਿੱਚ ਵਾਪਸ ਆ ਕੇ ਛੇ ਮਹੀਨੇ ਤੱਕ ਭਾਰਤ ਵਿੱਚ ਰਹੇ ਸਨ, ਉਹਨਾਂ ਨੂੰ ਭਾਰਤ ਦਾ ਨਾਗਰਿਕ ਮੰਨਿਆ ਜਾਵੇਗਾ। ਯਾਨੀ ਇੱਕ ਮਾਰਚ ਉੱਨੀ ਸੌ ਸੰਤਾਲੀ ਤੋਂ ਬਾਅਦ ਤਾਂ ਪਾਕਿਸਤਾਨ ਚਲੇ ਗਏ ਹੋਣ ਅਤੇ ਉਸ ਤੋਂ ਬਾਅਦ ਯਾਨੀ ਉੱਥੇ ਛੇ ਮਹੀਨੇ ਰਹਿ ਕੇ ਫਿਰ ਛੇ ਮਹੀਨਿਆਂ ਬਾਅਦ ਭਾਰਤ ਵਿੱਚ ਆਣ ਕੇ ਭਾਰਤ ਵਿੱਚ ਲਗਾਤਾਰ ਛੇ ਮਹੀਨੇ ਰਹਿੰਦੇ ਆ, ਤਾਂ ਉਹਨਾਂ ਨੂੰ ਭਾਰਤ ਦਾ ਨਾਗਰਿਕ ਮੰਨਿਆ ਜਾਵੇਗਾ। ਠੀਕ ਹੈ। ਭਾਰਤ ਤੋਂ ਪਾਕਿਸਤਾਨ ਜਾਣ ਤੋਂ ਬਾਅਦ ਮੁੜ ਵਸੇਬੇ ਲਈ ਅਰਜ਼ੀ ਦੇਣ ਵਾਲੇ ਲੋਕਾਂ ਲਈ ਨਾਗਰਿਕਤਾ ਦੀ ਪ੍ਰਵਾਨਗੀ ਭਾਰਤ ਸਰਕਾਰ ਦੇ ਅਧਿਕਾਰੀਆਂ ਦੁਆਰਾ ਕੀਤੀ ਜਾਊਗੀ। ਯਾਨੀ ਜਿਹੜਾ ਕੋਈ ਵਿਅਕਤੀ ਭਾਰਤ ਨੂੰ ਇੱਕ ਵਾਰੀ ਛੱਡ ਕੇ ਚਲਾ ਜਾਂਦਾ ਜਾਂ ਚਲਾ ਗਿਆ, ਦੁਬਾਰਾ ਭਾਰਤ ਵਿੱਚ ਰਹਿਣਾ ਚਾਹੁੰਦਾ ਹੈ ਜਾਂ ਦੁਬਾਰਾ ਭਾਰਤ ਦੀ ਮਤਲਬ ਕਿ ਭਾਰਤ ਦੇ ਵਿੱਚ ਨਾ ਭਾਰਤ ਦੀ ਨਾਗਰਿਕਤਾ ਪ੍ਰਾਪਤ ਕਰਨਾ ਚਾਹੀਦਾ ਚਾਹੁੰਦਾ ਹੈ, ਤਾਂ ਉਹਦੀ ਐਪਲੀਕੇਸ਼ਨ ਭਾਰਤ ਦੇ ਜਿਹੜੇ ਮੇਨ ਅਧਿਕਾਰੀ ਹਨ, ਨਾਗਰਿਕਤਾ ਸੰਬੰਧਿਤ ਅਧਿਕਾਰੀ ਆ ਜਾਂ ਭਾਰਤ ਦਾ ਗ੍ਰਹਿ ਮੰਤਰਾਲੇ ਹੈ, ਉਹਨਾਂ ਦੇ ਅਧਿਕਾਰੀਆਂ ਦੁਆਰਾ ਉਹ ਸੁਨਿਸ਼ਚਿਤ ਕੀਤਾ ਜਾਊਗਾ। ਅਜਿਹੇ ਲੋਕਾਂ ਲਈ ਵਾਪਸੀ ਜਾਂ ਪੁਨਰਵਾਸ ਪਰਮਿਟ ਜਾਰੀ ਕੀਤੇ ਜਾ ਸਕਦੇ ਹਨ ਜਾਂ ਪਰਮਿਟ ਪ੍ਰਣਾਲੀ ਨੇ ਅਜਿਹੇ ਲੋਕਾਂ ਲਈ ਭਾਰਤੀ ਨਾਗਰਿਕ ਪ੍ਰਾਪਤ ਕਰਨਾ ਆਸਾਨ ਬਣਾ ਦਿੱਤਾ ਹੈ। ਆਰਟੀਕਲ ਛੇ ਆਰਟੀਕਲ ਅੱਠ ਦੇ ਤਹਿਤ ਭਾਰਤ ਤੋਂ ਬਾਹਰ ਰਹਿੰਦੇ ਭਾਰਤੀ ਮੂਲ ਦੇ ਲੋਕਾਂ ਨੂੰ ਨਾਗਰਿਕਤਾ ਦਿੱਤੀ ਜਾਂਦੀ ਹੈ। ਆਰਟੀਕਲ ਅੱਠ ਦੇ ਤਹਿਤ ਇਹਨਾਂ ਲੋਕਾਂ ਨੂੰ ਭਾਰਤੀ ਨਾਗਰਿਕ ਮੰਨਿਆ ਜਾਂਦਾ ਹੈ ਜਿਨ੍ਹਾਂ ਦੇ ਮਾਤਾ ਪਿਤਾ ਜਾਂ ਦਾਦਾ ਦਾਦੀ ਭਾਰਤ ਵਿੱਚ ਪੈਦਾ ਹੋਏ ਸਨ, ਜਿਨ੍ਹਾਂ ਦੇ ਮਾਤਾ ਪਿਤਾ ਜਾਂ ਦਾਦਾ ਦਾਦੀ ਦੋਨਾਂ ਚੋਂ ਇੱਕ ਜਣਾ ਭਾਰਤ ਦੇ ਵਿੱਚ ਪੈਦਾ ਹੋਇਆ ਸਨ। ਉਹ ਹੈ ਲੋਕ ਜੋ ਆਮ ਤੌਰ 'ਤੇ ਦੇਸ਼ ਅਤੇ ਉਸ ਹਿੱਸੇ ਵਿੱਚ ਰਹਿੰਦੇ ਹਨ ਜੋ ਭਾਰਤ ਵਿੱਚ ਭਾਰਤ ਦੇ ਖੇਤਰ ਤੋਂ ਬਾਹਰ ਰਹਿੰਦੇ ਹਨ, ਉਹਨਾਂ ਲੋਕਾਂ ਉਹ ਹੈ ਲੋਕ ਜੋ ਭਾਰਤੀ ਸੰਵਿਧਾਨ ਦੇ ਸ਼ੁਰੂ ਹੋਣ ਤੋਂ ਪਹਿਲਾਂ ਕੌਂਸਲ ਪ੍ਰਤੀਨਿਧੀਆਂ ਜਾਂ ਕੂਟਨੀਤਿਕ ਅਥਾਰਟੀ ਦੁਆਰਾ ਭਾਰਤੀ ਨਾਗਰਿਕ ਵਜੋਂ ਰਜਿਸਟਰਡ ਹਨ, ਉਹਨਾਂ ਲੋਕਾਂ ਦੀ ਗੱਲ ਕਰਦਾ। ਆਰਟੀਕਲ ਨੰਬਰ ਨੌ, ਨੌ ਆਰਟੀਕਲ ਦੇ ਵਿੱਚ ਕੀ ਦੱਸਿਆ ਗਿਆ ਹੈ? ਜੇਕਰ ਕੋਈ ਵੀ ਵਿਅਕਤੀ ਆਪਣੀ ਮਰਜ਼ੀ ਦੇ ਨਾਲ ਹੋਰ ਦੇਸ਼ ਦੀ ਨਾਗਰਿਕਤਾ ਲੈਂਦਾ ਤਾਂ ਭਾਰਤ ਦੀ ਨਾਗਰਿਕਤਾ ਸਮਾਪਤ ਖਤਮ ਕਰ ਦਿੱਤੀ ਜਾਂਦੀ ਹੈ। ਇਸ ਲੇਖ ਮੁਤਾਬਿਕ ਅਜਿਹੇ ਵਿਅਕਤੀਆਂ ਨੂੰ ਭਾਰਤੀ ਨਾਗਰਿਕਤਾ ਮਿਲਣ ਦਾ ਲਾਭ ਨਹੀਂ ਮਿਲੇਗਾ, ਯਾਨੀ ਭਾਰਤ ਦੇ ਵਿੱਚ ਦੋਹਰੀ ਨਾਗਰਿਕਤਾ ਦੀ ਇਜਾਜ਼ਤ ਨਹੀਂ ਹੈ, ਯਾਨੀ ਭਾਰਤ ਦੇ ਵਿੱਚ ਦੋਹਰੀ ਨਾਗਰਿਕਤਾ ਦੀ ਇਜਾਜ਼ਤ ਨਹੀਂ ਹੈ। ਭਾਰਤ ਦੇ ਵਿੱਚ ਸਿੰਗਲ ਨਾਗਰਿਕਤਾ ਆਪਾਂ ਸਭ ਨੂੰ ਪਤਾ ਹੈ ਵੀ ਆਪਾਂ ਸਿਰਫ ਅਤੇ ਸਿਰਫ ਭਾਰਤ ਦੇ ਨਾਗਰਿਕ ਹਾਂ, ਚਾਹੇ ਆਪਾਂ ਰਾਜਸਥਾਨ ਰਹਿੰਦੇ ਹਾਂ, ਚਾਹੇ ਆਪਾਂ ਪੰਜਾਬ 'ਚ ਰਹਿੰਦੇ ਹਾਂ, ਚਾਹੇ ਦਿੱਲੀ, ਚਾਹੇ ਹਰਿਆਣੇ, ਚਾਹੇ ਕਿਤੇ ਵੀ ਰਹਿੰਦੇ ਹਾਂ, ਆਪਾਂ ਸਿਰਫ ਅਤੇ ਸਿਰਫ ਭਾਰਤ ਦੇ ਨਾਗਰਿਕ ਹਾਂ। ਕੋਈ ਵਿਅਕਤੀ ਐਂ ਨਹੀਂ ਕਹਿੰਦਾ ਵੀ ਮੈਂ ਪੰਜਾਬ ਦਾ ਨਾਗਰਿਕ ਹਾਂ, ਮੈਂ ਰਾਜਸਥਾਨ ਦਾ ਨਾਗਰਿਕ ਹਾਂ, ਆਪਾਂ ਸਿਰਫ ਭਾਰਤ ਦੇ ਨਾਗਰਿਕ ਹਾਂ। ਜਦੋਂ ਆਪਾਂ ਭਾਰਤ ਦੀ ਨਾਗਰਿਕਤਾ ਛੱਡ ਕੇ ਕਿਸੇ ਹੋਰ ਦੇਸ਼ ਦੇ ਵਿੱਚ ਰਹਿੰਦੇ ਹਾਂ ਜਾਂ ਹੋਰ ਦੇਸ਼ ਦੀ ਨਾਗਰਿਕਤਾ ਪ੍ਰਾਪਤ ਕਰਦੇ ਹਾਂ, ਤਾਂ ਭਾਰਤ ਦੀ ਨਾਗਰਿਕਤਾ ਉਸੇ ਦਿਨ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ। ਠੀਕ ਹੈ, ਕਿਉਂਕਿ ਇੱਕ ਵਿਅਕਤੀ ਦੋ ਦੇਸ਼ਾਂ ਦਾ ਨਾਗਰਿਕ ਨਹੀਂ ਹੋ ਸਕਦਾ। ਇੱਕ ਵਿਅਕਤੀ ਇੱਕ ਟਾਈਮ 'ਤੇ ਇੱਕ ਦੇਸ਼ ਦਾ ਹੀ ਨਾਗਰਿਕ ਹੁੰਦਾ ਹੈ। ਲਗਭਗ ਆਲਮੋਸਟ ਦੁਨੀਆ ਦੀਆਂ ਜਿੰਨੀਆਂ ਵੀ ਕੰਟਰੀਆਂ ਹਨ ਨਾ, ਉਹਨਾਂ ਸਾਰਿਆਂ ਦੇ ਵਿੱਚ ਆਹ ਪ੍ਰਾਵਧਾਨ ਹੈਗਾ। ਠੀਕ ਹੈ। ਇਹ ਲੇਖ ਸੰਵਿਧਾਨ ਦੇ ਭਾਗ ਦੋ ਵਿੱਚ ਸ਼ਾਮਿਲ ਹਨ। ਇਸ ਆਰਟੀਕਲ ਦੇ ਮੁਤਾਬਿਕ ਜੇਕਰ ਕੋਈ ਵੀ ਵਿਅਕਤੀ ਆਪਣੀ ਮਰਜ਼ੀ ਦੇ ਨਾਲ ਹੋਰ ਦੇਸ਼ ਦੀ ਨਾਗਰਿਕਤਾ ਪ੍ਰਾਪਤ ਕਰਦਾ, ਹੁਣ ਜਿਵੇਂ ਪੀ ਆਰ ਲੈਂਦੇ ਆ ਨਾ ਕੈਨੇਡਾ ਦੀ, ਜਦੋਂ ਕੈਨੇਡਾ ਦੀ ਪੀ ਆਰ ਮਿਲ ਜਾਂਦੀ ਹੈ ਉਦੋਂ ਭਾਰਤ ਦੀ ਨਾਗਰਿਕਤਾ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ। ਬਸ ਉਹ ਸਿੰਪਲ ਜਿਹੀ ਗੱਲ ਹੈ। ਉਸ ਧਾਰਾ ਨੂੰ ਨਾਗਰਿਕਤਾ ਲੈਂਦਾ ਹੈ ਤਾਂ ਉਸ ਧਾਰਾ ਨੂੰ ਪੰਜ, ਛੇ ਜਾਂ ਅੱਠ ਦੇ ਤਹਿਤ ਭਾਰਤ ਦਾ ਨਾਗਰਿਕ ਨਹੀਂ ਮੰਨਿਆ ਜਾਵੇਗਾ। ਇਸ ਲੇਖ ਦੇ ਅਨੁਸਾਰ ਅਜਿਹੇ ਵਿਅਕਤੀ ਵੀ ਭਾਰਤੀ ਨਾਗਰਿਕਤਾ ਖਤਮ ਹੋ ਜਾਂਦੀ ਹੈ। ਅਜਿਹੇ ਮਾਮਲਿਆਂ ਵਿੱਚ ਕੇਂਦਰ ਸਰਕਾਰ ਕੋਲ ਉਸ ਵਿਅਕਤੀ ਵਿਰੁੱਧ ਕਾਰਵਾਈ ਕਰਨ ਦਾ ਅਧਿਕਾਰ ਹੁੰਦਾ ਹੈ। ਯਾਨੀ ਜਿਹੜਾ ਕੋਈ ਵਿਅਕਤੀ ਭਾਰਤ ਦੀ ਭਾਰਤ ਵਿੱਚ ਵੀ ਰਹਿੰਦਾ, ਉਹਨੇ ਭਾਰਤ ਭਾਰਤ ਸਰਕਾਰ ਦੀ ਵੀ ਨਾਗਰਿਕਤਾ ਲੈ ਰੱਖੀ ਹੈ ਅਤੇ ਹੋਰ ਕਿਸੇ ਦੇਸ਼ ਦੀ ਵੀ ਨਾਗਰਿਕਤਾ ਲੈ ਰੱਖੀ ਹੈ, ਤਾਂ ਫਿਰ ਭਾਰਤ ਸਰਕਾਰ ਦੇ ਕੋਲ ਉਸ ਵਿਅਕਤੀ ਦੇ ਖਿਲਾਫ ਕਾਰਵਾਈ ਕਰਨ ਦਾ ਅਧਿਕਾਰ ਮਿਲ ਜਾਂਦਾ ਭਾਰਤ ਸਰਕਾਰ ਨੂੰ। ਉਸ ਤੋਂ ਬਾਅਦ ਤੋਂ ਆਰਟੀਕਲ ਨੰਬਰ ਦਸ, ਆਰਟੀਕਲ ਨੰਬਰ ਵਿੱਚ ਦੱਸੀਆਂ ਗਈਆਂ ਗੱਲਾਂ ਇਹ ਅਨੁਸਾਰ ਜੋ ਪਹਿਲੀ ਭਾਰਤ ਦੇ ਨਾਗਰਿਕ ਹਨ ਉਹ ਹਮੇਸ਼ਾ ਭਾਰਤ ਦੇ ਨਾਗਰਿਕ ਹੀ ਰਹਿਣਗੇ, ਹਾਲਾਂਕਿ ਸੰਸਦ ਚਾਹੇ ਤਾਂ ਕਾਨੂੰਨ ਬਣਾ ਕੇ ਕਿਸੇ ਵੀ ਵਿਅਕਤੀ ਦੀ ਨਾਗਰਿਕਤਾ ਖੋਹ ਸਕਦੀ ਹੈ। ਦੇਖੋ, ਸੰਸਦ ਕਿਸੇ ਵੀ ਵਿਅਕਤੀ ਦੀ ਨਾਗਰਿਕਤਾ ਖੋਹ ਤਾਂ ਸਕਦੀ ਹੈ, ਬਟ ਸੰਸਦ ਦੇ ਕੋਲ ਕੀ ਹੈ? ਸੰਸਦ ਦੇ ਕੋਲ ਐਵੇਂ ਨਹੀਂ ਹੈ ਵੀ ਸੰਸਦ ਨੇ ਕਾਨੂੰਨ ਬਣਾ ਤਾ ਅਤੇ ਆਪਣੀ ਨਾਗਰਿਕਤਾ ਖਤਮ ਹੋ ਜਾਂਦੀ ਹੈ। ਉਸ ਨਾਗਰਿਕਤਾ ਨੂੰ ਖਤਮ ਕਰਨ ਦੇ ਲਈ ਵੀ ਸਾਥੀਓ ਕਾਨੂੰਨ ਬਣਾਉਣਾ ਕੋਈ ਸੌਖੀ ਗੱਲ ਨਹੀਂ ਗੀ। ਅਥੋਰਟੀ ਜਾਂ ਬਹੁਮਤ ਚਾਹੀਦਾ ਕਾਨੂੰਨ ਬਣਾਉਣ ਵਾਸਤੇ, ਅਤੇ ਬਹੁਮਤ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਕੋਈ ਸੌਖੇ ਸਾ ਬਹੁਮਤ ਨਹੀਂ ਦਿੰਦਾ।
ਬਹੁਮਤ ਬਣ ਕੇ ਕਾਨੂੰਨ ਵੀ ਬਣ ਜਾਂਦਾ ਹੈ, ਤਾਂ ਫਿਰ ਸੁਪਰੀਮ ਕੋਰਟ ਹੈਗੀ ਹੈ। ਜੇ ਕੋਈ ਵੀ ਵਿਅਕਤੀ ਆਪਣੀ ਬਿਨਾਂ ਗੱਲ ਤੋਂ ਆਪਣੀ ਨਾਗਰਿਕਤਾ ਖਤਮ ਕਰਦੀ ਹੈ ਸੰਸਦ, ਤਾਂ ਆਪਾਂ ਡਾਇਰੈਕਟ ਸੁਪਰੀਮ ਕੋਰਟ ਦੇ ਵਿੱਚ ਜਾ ਸਕਦੇ ਹਾਂ, ਹਾਈ ਕੋਰਟ ਦੇ ਵਿੱਚ ਜਾ ਸਕਦੇ ਹਾਂ। ਤਾਂ ਇਹ ਕੁਝ ਗੱਲਾਂ ਕੋਮਨ ਜਿਹੀਆਂ ਹੁੰਦੀਆਂ ਵੀ ਐਵੇਂ ਕੋਈ ਨਾਗਰਿਕਤਾ ਖਤਮ ਨਹੀਂ ਕਰਦਾ। ਹਾਲਾਂਕਿ ਜਿਹੜਾ ਕੋਈ ਵਿਅਕਤੀ ਜਿਵੇਂ ਦੇਸ਼ ਦਰੋਹੀ ਆ ਜਾਂ ਦੇਸ਼ ਦੇ ਵਿੱਚ ਰਹਿ ਕੇ ਭਾਰਤ ਦੇ ਦੁਸ਼ਮਣਾਂ ਨੂੰ ਭੜਕਾਉਂਦਾ ਜਾਂ ਈ ਟੀ ਸੀ ਕੋਈ ਵੀ ਕਾਰਨ ਲਾ ਲਓ, ਜਿਹੜਾ ਦੇਸ਼ ਵਿਰੋਧੀ ਕਾਰਵਾਈਆਂ ਦੇ ਵਿੱਚ ਮੰਨਿਆ ਜਾਂਦਾ, ਉਹ ਜੇ ਕੋਈ ਅਗਰ ਐਵੇਂ ਦਾ ਹੁੰਦਾ ਹੈ ਸਿਸਟਮ, ਫਿਰ ਸੰਸਦ ਕਾਨੂੰਨ ਬਣਾ ਕੇ ਉਸ ਵਿਅਕਤੀ ਦੀ ਨਾਗਰਿਕਤਾ ਖਤਮ ਕਰ ਸਕਦੀ ਹੈ। ਹਾਲਾਂਕਿ ਸਰਕਾਰ ਕੋਲ ਵੀ ਪ੍ਰੂਫ ਹੋਣਾ ਚਾਹੀਦਾ ਵੀ ਇੱਥੇ ਇੱਥੇ ਆ ਬੰਦਾ ਗਲਤ ਕੰਮਾਂ ਦੇ ਵਿੱਚ ਐਕਟਿਵ ਸੀ, ਠੀਕ ਹੈ। ਇਹ ਦੱਸਦਾ ਕਿ ਸੰਵਿਧਾਨ ਦੇ ਲਾਗੂ ਹੋਣ ਦੇ ਸਮੇਂ ਭਾਰਤ ਦੇ ਨਾਗਰਿਕ ਕੌਣ ਸਨ। ਇਸ ਦੇਸ਼ ਦੀ ਵੰਡ ਤੋਂ ਪ੍ਰਭਾਵਿਤ ਲੋਕਾਂ ਲਈ ਵਿਸ਼ੇਸ਼ ਸ਼ਰਤਾਂ ਤੈਅ ਕਰਦਾ ਹੈ ਅਤੇ ਇਸ ਵਿੱਚ ਇਹ ਵੀ ਕਿਹਾ ਗਿਆ ਵੀ ਜੋ ਲੋਕ ਭਾਰਤ ਪਹਿਲਾਂ ਹੀ ਭਾਰਤ ਦੇ ਨਾਗਰਿਕ ਹਨ, ਉਹ ਹਮੇਸ਼ਾ ਭਾਰਤ ਦੇ ਨਾਗਰਿਕ ਹੀ ਰਹਿਣਗੇ। ਅਤੇ ਇਸ ਵਿੱਚ ਇਹ ਵੀ ਕਿਹਾ ਗਿਆ ਵੀ ਕੋਈ ਅਜਿਹਾ ਵਿਅਕਤੀ ਗਲਤ ਕੰਮ ਕਰਦਾ ਹੈ ਅਤੇ ਭਾਰਤ ਸਰਕਾਰ ਨੂੰ ਉਸ ਨੂੰ ਨਾਗਰਿਕਤਾ ਖੋਹਣ ਲਈ ਮਜਬੂਰ ਕਰਦਾ ਹੈ, ਤਾਂ ਅਜਿਹਾ ਕੀਤਾ ਜਾ ਸਕਦਾ ਹੈ, ਠੀਕ ਹੈ। ਹੁਣ ਨੰਬਰ ਆਉਂਦੀ ਆ, ਗੱਲ ਆਉਂਦੀ ਆ ਆਰਟੀਕਲ ਨੰਬਰ ਗਿਆਰਾਂ ਦੀ ਦੇ ਤਹਿਤ ਸੰਸਦ ਕਾਨੂੰਨ ਬਣਾ ਕੇ ਨਾਗਰਿਕਤਾ ਨਾਲ ਸੰਬੰਧਿਤ ਅਧਿਕਾਰਾਂ ਦਾ ਫੈਸਲਾ ਕਰਦੀ ਹੈ, ਤਾਂ ਇਹ ਆਰਟੀਕਲ ਨੰਬਰ ਭਾਗ ਦੋ ਵਿੱਚ ਸ਼ਾਮਿਲ ਹਨ। ਇਹ ਲੇਖ ਦੱਸਦਾ ਹੈ ਕਿ ਸੰਵਿਧਾਨ ਦੇ ਲਾਗੂ ਹੋਣ ਸਮੇਂ ਨਾਗਰਿਕ ਕੌਣ ਸਨ। ਇਹ ਲੇਖ ਦੇਸ਼ ਦੀ ਵੰਡ ਤੋਂ ਪ੍ਰਭਾਵਿਤ ਲੋਕਾਂ ਲਈ ਵਿਸ਼ੇਸ਼ ਸ਼ਰਤਾਂ ਤੈਅ ਕਰਦਾ ਹੈ। ਇਹ ਲੇਖ ਦੇ ਅਨੁਸਾਰ ਸੰਸਦ ਨੂੰ ਨਾਗਰਿਕਤਾ ਪ੍ਰਾਪਤ ਕਰਨ ਲਈ ਗੁਆ ਗੁਆਉਣ ਅਤੇ ਨਾਗਰਿਕਤਾ ਨਾਲ ਸੰਬੰਧਿਤ ਹੋਰ ਮਸਲਿਆਂ ਬਾਰੇ ਕਾਨੂੰਨ ਬਣਾਉਣ ਦੀ ਸ਼ਕਤੀ ਦਿੰਦਾ ਹੈ। ਆਰਟੀਕਲ ਨੰਬਰ ਗਿਆਰਾਂ। ਨਾਗਰਿਕਤਾ ਨਾਲ ਸੰਬੰਧ ਡਰਾਫਟ ਕਈ ਵਾਰ ਬਣਾਏ ਅਤੇ ਰੱਦ ਕੀਤਾ ਗਿਆ ਹੈ। ਫਾਈਨਲ ਡਰਾਫਟ ਸੌਵੇਂ ਸੌ ਤੋਂ ਵੱਧ ਵਾਰ ਬਦਲਿਆ ਬਦਲਾਅ ਕੀਤੇ ਗਏ ਹਨ। ਯਾਨੀ ਜਿਹੜਾ ਫਾਈਨਲ ਡਰਾਫਟ ਤਿਆਰ ਕੀਤਾ ਸੀ ਨਾ ਨਾਗਰਿਕਤਾ ਦਾ, ਉਹਦੇ ਵਿੱਚ ਸੌ ਤੋਂ ਜ਼ਿਆਦਾ ਵਾਰ ਕੀ ਕੀਤਾ ਗਿਆ ਹੈ? ਬਦਲਾਵ ਕੀਤਾ ਗਿਆ। ਠੀਕ ਹੈ। ਤਾਂ ਭਾਗ ਨੰਬਰ ਦੋ ਦੀ ਆਹ ਕਲਾਸ ਸੀਗੀ ਅੱਜ ਦੀ, ਭਾਗ ਨੰਬਰ ਦੋ ਦੀ। ਜਿੰਨੀਆਂ ਵੀ ਕਲਾਸਾਂ ਬਣਨਗੀਆਂ ਸਾਥੀਓ ਪੋਲੀਟੀਕਲ ਦੀਆਂ, ਮੈਂ ਤੁਹਾਨੂੰ ਕਰਵਾਊਂਗਾ। Punjab police ਦਾ ਚਾਹੇ ਕੋਈ ਵੀ ਐਗਜ਼ਾਮ ਹੋਵੇ, ਜਿਵੇਂ ਹੁਣ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ ਆ ਰੱਖੀ ਹੈ, ਅੱਗੇ ਏ ਐਸ I ਦੀ ਕਹਿੰਦੇ ਆਊਗੀ, ਏ ਐਸ I ਦੀ ਨਾ ਆਈ ਤਾਂ ਸਬ ਇੰਸਪੈਕਟਰ ਦੀ ਆਊਗੀ, ਜੇ sub inspector the A S ਦੀ ਆਊ ਜਾਂ ਨਾ ਆਊ, ਲੇਕਿਨ ਹੈੱਡ ਕਾਂਸਟੇਬਲ ਦੀ ਜ਼ਰੂਰ ਆਊਗੀ, ਐਚ ਸੀ ਦੀ। ਤਾਂ ਇੱਕ ਆ ਚਾਰ ਭਰਤੀਆਂ ਆ ਅਤੇ ਪੰਜਵੀਂ ਭਰਤੀ ਜਿਹੜੀ ਜੇਲ੍ਹ ਵਾਰਡਰ ਦੀ ਆਊਗੀ। ਇਹਨਾਂ ਭਰਤੀਆਂ ਦੇ ਵਾਸਤੇ ਸਾਥੀਓ ਆ ਸੀਰੀਜ਼ ਆ।
ਪੋਲੀਟੀਕਲ ਦੇ ਕਿਸੇ ਵੀ ਐਗਜ਼ਾਮ, ਪੰਜਾਬ ਦੇ ਕਿਸੇ ਵੀ ਐਗਜ਼ਾਮ, Punjab Police ਦਾ ਕੋਈ ਵੀ ਐਗਜ਼ਾਮ ਹੋਵੇ, ਉਹਨਾਂ ਦੇ ਵਿੱਚ ਪੋਲੀਟੀਕਲ ਦੇ ਕੁਐਸਚਨ ਪੁੱਛੇ ਹੀ ਪੁੱਛੇ ਜਾਂਦੇ ਆ। ਤਾਂ ਜ਼ਰੂਰ ਸੀਰੀਜ਼ ਨੂੰ ਸਾਥੀਓ ਜ਼ਿਆਦਾ ਤੋਂ ਜ਼ਿਆਦਾ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਿਆ ਕਰੋ, ਜਿਹੜੇ ਵੀ ਦੋਸਤ ਤੁਹਾਡੇ Punjab Police ਦੀ ਤਿਆਰੀ ਕਰਦੇ ਆ। ਠੀਕ ਹੈ, ਭਾਗ ਨੰਬਰ ਦੋ ਖਤਮ ਹੁੰਦਾ ਹੈ। ਕੱਲ੍ਹ ਮਿਲਾਂਗੇ ਸਾਥੀਓ ਆਪਾਂ ਭਾਗ ਨੰਬਰ ਤਿੰਨ ਦੇ ਨਾਲ। ਕਿੰਨੇ ਨੰਬਰ? ਭਾਗ ਨੰਬਰ ਤਿੰਨ ਦੇ ਨਾਲ ਮਿਲਾਂਗੇ। ਭਾਗ ਨੰਬਰ ਤਿੰਨ ਦੇ ਵਿੱਚ ਕੀ ਕੁਛ ਹੈ, ਸਾਰੀਆਂ ਗੱਲਾਂ ਡਿਟੇਲ ਦੇ ਨਾਲ ਡਿਸਕਸ ਕਰਾਂਗੇ। ਤਾਂ ਮਿਲਦੇ ਹਾਂ ਕੱਲ੍ਹ ਦੀ ਕਲਾਸ ਦੇ ਵਿੱਚ। ਜੇ ਤੁਹਾਨੂੰ ਕਲਾਸ ਵਧੀਆ ਲੱਗਦੀ ਹੈ ਤਾਂ ਕਲਾਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ। ਜੇ ਤੁਸੀਂ ਪ੍ਰਤਾ ਪੰਜਾਬ ਕਲਾਸਿਸ ਦੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਠੀਕ ਹੈ, ਮਿਲਦੇ ਹਾਂ ਕੱਲ੍ਹ, ਤਦ ਤੱਕ ਦੇ ਲਈ ਧੰਨਵਾਦ। ਜੈ ਹਿੰਦ, ਜੈ ਭਾਰਤ।